ਪੰਜਾਬ ਸਟੇਟ ਮਨਿਸਟਰੀਅਲ ਪੈਨਸ਼ਨਰਜ਼ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਨਿਰਮਲ ਸਿੰਘ ਆਨੰਦ ਦੀ ਅਗਵਾਈ ਹੇਠ ਵਫਦ ਨੇ ਵਧੀਕ ਡਿਪਟੀ ਕਮਿਸ਼ਨਰ ਜਨਰਲ ਰੋਹਿਤ ਗੁਪਤਾ ਨਾਲ ਮੁਲਾਕਾਤ ਕੀਤੀ ਅਤੇ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਸੌਂਪਿਆ। ਏਡੀਸੀ ਰੋਹਿਤ ਗੁਪਤਾ ਨੇ ਆਖਿਆ ਕਿ ਇਹ ਮੰਗ ਪੱਤਰ ਪੰਜਾਬ ਸਰਕਾਰ ਨੂੰ ਜਲਦ ਭੇਜਿਆ ਜਾਵੇਗਾ। ਸਕੱਤਰ ਵਿਜੇ ਕੁਮਾਰ ਬਾਲੀ, ਚੇਅਰਮੈਨ ਬਲਵਿੰਦਰ ਕੁਮਾਰ ਜੈਂਤੀਪੁਰ, ਜੌਸਨ ਜਥੇਬੰਦਕ ਸਕੱਤਰ ਹਰਵਿੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ ਸੋਮਨਾਥ ਰੌਲੀਆ, ਮੈਡਮ ਵੀਨਾ ਸ਼ਰਮਾ, ਰਜਵੰਤ ਕੌਰ, ਦਿਨੇਸ਼ ਪਾਲਾ ਵੀ ਮੌਜੂਦ ਸਨ।
ਪੰਜਾਬ ਸਟੇਟ ਮਨਿਸਟੀਰੀਅਲ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਸਾਡੀ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਮਤਾ ਪਾਸ ਹੋਇਆ ਸੀ ਵੀ ਆਪਣੀਆਂ ਮੰਗਾਂ ਸੰਬੰਧੀ ਜਿਹੜਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਵਿੱਤ ਮੰਤਰੀ ਸਾਹਿਬ, ਪ੍ਰਮੁੱਖ ਸਕੱਤਰ ਅਤੇ ਡਿਪਟੀ ਕਮਿਸ਼ਨਰ ਦੇ ਅੰਮ੍ਰਿਤਸਰ ਦੇ ਰਾਹੀਂ ਆਪਣਾ ਮੰਗ ਪੱਤਰ ਭੇਜਿਆ ਜਾਏ। ਅਤੇ ਏ ਡੀ ਸੀ ਮਿਸਟਰ ਗੁਪਤਾ ਜੀ ਨੂੰ ਅਸੀਂ ਮਿਲੇ ਆ, ਆਪਣਾ ਮੰਗ ਪੱਤਰ ਦਿੱਤਾ। ਸਾਡੇ ਮੰਗ ਪੱਤਰ ਦੇ ਵਿੱਚ ਅਸੀਂ ਇਹ ਕਿਹਾ ਵੀ ਸਾਨੂੰ ਜਿਹੜਾ ਡੀ ਏ ਦੀਆਂ ਚਾਰ ਕਿਸ਼ਤਾਂ ਤੇਰ੍ਹਾਂ ਪਰਸੈਂਟ ਘੱਟ ਮਿਲ ਰਿਹਾ, ਸਾਨੂੰ ਪੰਜਾਬ ਸਰਕਾਰ ਉਹ ਜਲਦੀ ਤੋਂ ਜਲਦੀ ਦੇਵੇ। ਦੋ ਪੁਆਇੰਟ ਉਣਾਹਠ ਦੇ ਨਾਲ ਗੁਣਾਂਕ ਦੇ ਨਾਲ ਸਾਡੀ ਪੇ ਫਿਕਸੇਸ਼ਨ ਕਰਕੇ ਜਿਹੜੀ ਆ ਉਸ 'ਤੇ ਸਾਨੂੰ ਪੈਨਸ਼ਨ ਦਿੱਤੀ ਜਾਵੇ। ਸਾਡਾ ਮੈਡੀਕਲ ਭੱਤਾ ਜਿਹੜਾ ਬਹੁਤ ਘੱਟ ਆ, ਘੱਟੋ ਘੱਟ ਤਿੰਨ ਹਜ਼ਾਰ ਰੁਪਏ ਮਹੀਨਾ ਕੀਤਾ ਜਾਵੇ। ਅਤੇ ਜਿਹੜੀ ਆ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਜਿਹੜਾ ਵਾ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ, ਕਿਉਂਕਿ ਜੇਕਰ ਪੁਰਾਣੀ ਪੈਨਸ਼ਨ ਸਕੀਮ ਨਹੀਂ ਹੁੰਦੀ ਤਾਂ ਬੁਢਾਪੇ ਦੇ ਵਿੱਚ ਜਿਹੜਾ ਉਹ ਬਹੁਤ ਮਾੜੀ ਹਾਲਤ ਹੋ ਜਾਂਦੀ ਬੰਦੇ ਦੀ, ਕਿਉਂਕਿ ਪੈਨਸ਼ਨ ਜਿਹੜਾ ਬੁਢਾਪੇ ਦਾ ਬਹੁਤ ਵੱਡਾ ਸਹਾਰਾ। ਅਸੀਂ ਆਪਣਾ ਮੰਗ ਪੱਤਰ ਅੱਜ ਏ ਡੀ ਸੀ ਸਾਹਿਬ ਦੇ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ ਅਤੇ ਉਮੀਦ ਆ ਵੀ ਪੰਜਾਬ ਸਰਕਾਰ ਸਾਡੇ ਜਿਹੜੇ ਪੈਂਹਠ ਲੱਖ ਦੇ ਕਰੀਬ ਸਾਡੇ ਵੋਟਰ ਬਣਦੇ ਨੇ, ਜਿਹੜੇ ਸਾਢੇ ਛੇ ਲੱਖ ਦੇ ਕਰੀਬ ਪੈਨਸ਼ਨਰ ਅਤੇ ਮੁਲਾਜ਼ਮ, ਉਹਨਾਂ ਦੇ ਡਿਪੈਂਡ ਕਰਨ ਵਾਲੇ ਪੈਂਹਠ ਲੱਖ ਦੇ ਕਰੀਬ ਜਿਹੜੇ ਆ ਵੋਟਰ ਪੰਜਾਬ ਦੇ ਵਿੱਚ ਬੈਠੇ ਨੇ। ਉਮੀਦ ਹੈ ਕਿ ਪੰਜਾਬ ਸਰਕਾਰ ਸਾਡੀਆਂ ਮੰਗਾਂ ਵੱਲ ਜ਼ਰੂਰ ਧਿਆਨ ਦੇਵੇਗੀ।
ਡੀਏ ਰਿਲੀਜ਼ ਕਰਨ ਦਾ ਇਸ਼ੂ ਹੈਗਾ, ਫਿਰ ਦੋ ਪੁਆਇੰਟ ਪੰਜ ਨੌਂ ਪਰਸੈਂਟ ਅਨੁਸਾਰ ਇਹਨਾਂ ਦਾ ਜਿਹੜਾ ਹੈਗਾ ਭੱਤਾ, ਉਹਦੇ ਬਾਰੇ ਹੈਗਾ। So we'll be sending it to the government, ਜਿਵੇਂ ਇਹਨਾਂ ਨੇ ਚਾਹਿਆ, ਅਸੀਂ ਪੰਜਾਬ ਸਰਕਾਰ ਨੂੰ ਇਹ ਭੇਜ ਦੇਵਾਂਗੇ।